ਜੀਵਨ ਦੇ ਅੰਦਰ ਇੱਕ ਬਹੁਤ ਵੱਡਾ ਖਜ਼ਾਨਾ ਪਰਿਪੂਰਨ ਪ੍ਰਮਾਤਮਾ ਨੇ ਪਾਇਆ ਹੈ, ਇਹਨੂੰ ਪ੍ਰਗਟ ਕਰਨਾ ਹੈ। ਤੇ ਕਿਸ ਤਰ੍ਹਾਂ ਪ੍ਰਗਟ ਕਰੀਏ? ਮਹਾਰਾਜ ਕਹਿੰਦੇ ਨੇ, ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੇ। ਬੜੇ ਜਵਾਹਰਾਤ ਹੀਰੇ ਰਤਨ ਅੰਦਰ ਪਏ ਨੇ, ਬਸ਼ਰਤੇ ਇੱਕ ਗੱਲ ਇਹ ਗੁਰੂ ਦੀ ਸੁਣ ਲਵੇ। ਹੁਣ ਮੈਂ ਅਰਜ਼ ਕਰਾਂ, ਕਿਹੜੀ ਗੱਲ ਸੁਣੀ ਗਈ ਹੈ? ਜਿਹੜੀ ਮੰਨੀ ਗਈ ਹੈ। ਜੋ ਮੰਨੀ ਨਹੀਂ ਗਈ ਉਹ ਨਹੀਂ ਸੁਣੀ ਗਈ। ਅਕਸਰ ਪਿਤਾ ਪੁੱਤਰ ਨੂੰ ਕਹਿ ਦਿੰਦਾ ਹੈ, ਬੇਟਾ ਤੂੰ ਨਹੀਂ ਸੁਣਿਆ, ਸੁਣਿਆ ਮੰਨਿਆ ਨਹੀਂ ਹੈ। ਜੋ ਮੰਨਿਆ ਨਹੀਂ ਗਿਆ ਉਹ ਨਹੀਂ ਸੁਣਿਆ ਗਿਆ। ਸੁਣਿਆ ਉਹੀ ਗਿਆ ਜੋ ਮੰਨਿਆ ਗਿਆ, ਜੋ ਮੰਨਿਆ ਗਿਆ ਉਹੀ ਸੁਣਿਆ ਗਿਆ। ਇਸ ਵਾਸਤੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਹ ਜੋ ਨਿਰਾਲੀ ਕਥਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਜਿਸ ਤਰ੍ਹਾਂ ਦੀ ਪ੍ਰੇਰਣਾ ਹੈ, ਤੁੱਛ ਬੁੱਧੀ ਅਨੁਸਾਰ ਮੈਂ ਤੁਹਾਡੇ ਸਾਹਮਣੇ ਰੱਖਣ ਦਾ ਯਤਨ ਕਰ ਰਿਹਾ। ਆਪਣੇ ਮਨ ਨੂੰ ਈਸ਼ਵਰ ਦੇ ਅਨੁਕੂਲ ਕਰਨਾ, ਆਪਣੇ ਮਨ ਨੂੰ ਈਸ਼ਵਰ ਜੈਸਾ ਬਣਾਉਣਾ। ਈਸ਼ਵਰ ਨੇ, ਅਕਾਲ ਪੁਰਖ ਨੇ ਇੱਕ ਮੌਕਾ ਦਿੱਤਾ ਹੈ, ਸਮਰੱਥਾ ਦਿੱਤੀ ਹੈ, ਸ਼ਕਤੀ ਦਿੱਤੀ ਹੈ, ਵਸੀਲੇ ਦਿੱਤੇ ਨੇ ਕਿ ਮਨੁੱਖ ਆਪਣੇ ਮਨ ਨੂੰ ਮੇਰੇ ਜੈਸਾ ਬਣਾ ਲਵੇ, ਮਨ ਨੂੰ ਪ੍ਰਭੂ ਜੈਸਾ ਕੋਈ ਬਣਾ ਲਵੇ। ਵਸੀਲਾ ਕੀ ਹੈ? ਸਤਸੰਗਤ, ਗੁਰੂ ਦਾ ਸ਼ਬਦ। ਔਰ ਸ਼ਕਤੀ ਕੀ ਦਿੱਤੀ ਹੈ ਉਸਨੇ? ਸਮਝ, ਸੂਝ ਬੂਝ। ਹੁਣ ਸ਼ਕਤੀ ਨੂੰ ਤੇ ਵਸੀਲੇ ਦਾ ਮਨੁੱਖ ਨੇ ਉਪਯੋਗ ਕਰਨਾ ਹੈ ਤੇ ਆਪਣੇ ਮਨ ਨੂੰ ਪਰਮਾਤਮਾ ਜੈਸਾ ਬਣਾਉਣਾ ਹੈ। ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਪ੍ਰਕਿਰਤੀ ਨੂੰ, ਪਦਾਰਥ ਨੂੰ ਅਸੀਂ ਆਪਣੇ ਅਨੁਕੂਲ ਕਰੀਏ, ਆਪਣੇ ਪਿੱਛੇ ਚਲਾਈਏ ਤਾਂ ਹੀ ਸੁੱਖ ਮਿਲ ਸਕਦਾ ਹੈ, ਵਰਨਾ ਨਹੀਂ। ਪਰ ਮਨ ਨੂੰ ਪ੍ਰਭੂ ਦੇ ਪਿੱਛੇ ਚਲਾਈਏ, ਗੁਰੂ ਦੇ ਪਿੱਛੇ ਚਲਾਈਏ ਤਾਂ ਹੀ ਆਨੰਦ ਮਿਲ ਸਕਦਾ ਹੈ, ਵਰਨਾ ਨਹੀਂ।
ਇਹ ਪਿੱਛੇ ਚੱਲਣਾ ਪੈਂਦਾ। ਹਰ ਕੇ ਸੰਤ ਬਤਾਓ ਮਾਰਗ, ਹਮ ਪੀਛੇ ਲਾਗ ਚਲੇ। ਪਦਾਰਥ ਨੂੰ ਆਪਣੇ ਪਿੱਛੇ ਲਾਣਾ ਹੈ, ਆਪਣੇ ਮਨ ਨੂੰ ਪਰਮਾਤਮਾ ਦੇ ਪਿੱਛੇ ਲਾਣਾ ਹੈ। ਪਦਾਰਥ ਸਾਡੇ ਅਨੁਕੂਲ ਨਹੀਂ, ਅਸੀਂ ਉਸ ਤੋਂ ਸੁੱਖ ਨਹੀਂ ਲੈ ਸਕਦੇ। ਬੜੀ ਪਿਆਸ ਲੱਗੀ ਹੈ, ਪਰ ਉਬਲਦਾ ਹੋਇਆ ਪਾਣੀ ਹੈ, ਕਿਵੇਂ ਪਿਆਸ ਬੁਝਾਈਏ? ਉਹਨੂੰ ਠੰਡਾ ਕਰਨਾ ਪਏਗਾ, ਆਪਣੇ ਅਨੁਕੂਲ ਕਰਨਾ ਪਏਗਾ। ਬੜੀ ਪਿਆਸ ਲੱਗੀ ਹੈ, ਪਰ ਜਮੀ ਹੋਈ ਬਰਫ਼ ਹੈ, ਕਿਵੇਂ ਪਿਆਸ ਬੁਝਾਈਏ? ਉਹਨੂੰ ਪਾਣੀ ਦਾ ਰੂਪ ਦੇਣਾ ਪਏਗਾ। ਇਹ ਇੱਕ ਨਿੱਕਾ ਜਿਹਾ ਉਦਾਹਰਣ ਹੈ। ਪਦਾਰਥ ਨੂੰ ਆਪਣੇ ਅਨੁਕੂਲ ਕਰੀਏ ਤੇ ਸਰੀਰ ਨੂੰ ਸੁੱਖ ਮਿਲਦਾ ਹੈ। ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰੀਏ ਤੇ ਆਨੰਦ ਮਿਲਦਾ ਹੈ। ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰਨ ਦੇ ਜੋ ਸਾਧਨ ਜਗਤ ਗੁਰੂ ਬਾਬਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਡੀ ਝੋਲੀ 'ਚ ਪਾਏ ਨੇ, ਉਹ ਮੈਂ ਥੋੜ੍ਹਾ ਜਿਹਾ ਤੁਹਾਡੇ ਸਾਹਮਣੇ ਖੁਲਾਸਾ ਕਰਾਂ। ਇਹ ਸਾਰਾ ਬ੍ਰਹਿਮੰਡ ਪ੍ਰਭੂ ਨੇ ਪੰਜ ਤੱਤਾਂ ਦੇ ਵਿੱਚ ਬਣਾਇਆ ਹੈ। ਪੰਜ ਤਤ ਕਰ ਤੁਧ ਸਭ ਸ੍ਰਿਸ਼ਟ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਮਹਾਰਾਜ ਕਹਿੰਦੇ ਨੇ ਅਸੀਂ ਕਰਤਾ ਉਸ ਨੂੰ ਮੰਨਦੇ ਹਾਂ, ਕੋਈ ਛੇਵਾਂ ਤੱਤ ਬਣਾ ਕੇ ਦਿਖਾਏ। ਚੋਟੀ ਦਾ ਸਾਇੰਟਿਸਟ ਵੀ ਜੋ ਕੁਝ ਬਣਾਏਗਾ ਇਹਨਾਂ ਪੰਜ ਤੱਤਾਂ ਦੇ ਵਿੱਚ ਬਣਾਏਗਾ, ਖੋਜ ਕਰੇਗਾ ਇਹਨਾਂ ਪੰਜ ਤੱਤਾਂ ਦੇ ਵਿੱਚੋਂ ਹੀ ਕਰੇਗਾ, ਜੋ ਕੁਝ ਵੀ ਰੂਪ ਰੇਖਾ ਦੇਵੇਗਾ ਇਹਨਾਂ ਪੰਜ ਤੱਤਾਂ ਦੇ ਵਿੱਚੋਂ ਹੀ ਕਰੇਗਾ। ਮਹਾਰਾਜ ਕਹਿੰਦੇ ਨੇ ਕਰਤਾ ਤੇ ਅਸੀਂ ਤਾਂ ਕਿਸੇ ਨੂੰ ਮੰਨੀਏ ਕੋਈ ਛੇਵਾਂ ਤੱਤ ਬਣਾ ਕੇ ਦਿਖਾਵੇ। ਸਾਰਾ ਬ੍ਰਹਿਮੰਡ ਜਿੱਥੇ ਪੰਜ ਤੱਤਾਂ ਦਾ ਹੈ, ਇਹ ਸਰੀਰ ਵੀ ਪੰਜ ਤੱਤਾਂ ਦਾ ਹੈ। ਅਬ ਤੇਜ ਬਾਏ ਪ੍ਰਿਥਵੀ ਆਕਾਸ਼ਾ, ਅਬ ਆਬ ਪਾਣੀ, ਬਾਏ ਹਵਾ, ਹਵਾ ਨੂੰ ਫਾਰਸੀ ਵਿੱਚ ਵਾਏ ਕਹਿੰਦੇ ਨੇ, ਬਾਏ। ਜਿਹੜਾ ਸਰੀਰ ਜਿਹਦੇ 'ਚ ਹਵਾ ਜ਼ਿਆਦਾ ਹੈ ਉਹਨੂੰ ਕਹਿੰਦੇ ਨੇ ਬਾਦੀ ਸਰੀਰ ਹੈ, ਬਾਦ ਹਵਾ ਨੂੰ ਕਹਿੰਦੇ ਨੇ, ਆਤਿਸ਼ ਅੱਗ ਨੂੰ ਕਹਿੰਦੇ ਨੇ। ਅਬ ਤੇਜ ਬਾਏ ਪ੍ਰਿਥਵੀ ਆਕਾਸ਼ਾ, ਪ੍ਰਿਥਵੀ, ਆਕਾਸ਼, ਪਾਣੀ, ਹਵਾ ਤੇ ਅਗਨ, ਇਹ ਸਾਰਾ ਬ੍ਰਹਿਮੰਡ ਇਹਨਾਂ ਪੰਜਾਂ ਦਾ ਜੋੜ ਹੈ। ਸ਼ਾਇਦ ਆਪ ਨੂੰ ਪਤਾ ਹੋਵੇ, ਇਸਲਾਮ, ਈਸਾਈਅਤ, ਯਹੂਦੀ, ਪਾਰਸੀ ਚਾਰ ਤੱਤ ਮੰਨਦੇ ਨੇ, ਪੰਜ ਨਹੀਂ ਮੰਨਦੇ।
ਉਹ ਕਹਿੰਦੇ ਨੇ ਧਰਤੀ ਤੇ ਹੈ, ਪਾਣੀ ਤੇ ਹੈ, ਅਗਨ ਤੇ ਹੈ, ਹਵਾ ਤੇ ਹੈ, ਸਰੀਰ ਦੇ ਵਿੱਚ ਆਕਾਸ਼ ਕਿਹੜੀ ਥਾਂ ਤੇ ਹੈ? ਮੈਨੂੰ ਇੱਕ ਚੰਗੇ ਉੱਘੇ ਇਸਲਾਮਿਕ ਵਿਦਵਾਨ ਨੇ, ਮੌਲਵੀ ਫਾਜ਼ਲ ਸੀ, ਲੰਡਨ ਦੇ ਵਿੱਚ, ਕਹਿਣ ਲੱਗਾ, ਗਿਆਨੀ ਜੀ, ਕਹਿੰਦਾ ਬੜੀ ਅਫਸੋਸ ਦੀ ਗੱਲ ਹੈ, ਸਿੱਖ ਵੀ ਪੰਜ ਤੱਤਾਂ ਦਾ ਰਟਨ ਲਾਈ ਜਾਂਦੇ ਨੇ। ਪੰਜ ਤੱਤ ਨਹੀਂ ਨੇ, ਸਰੀਰ ਚਾਰ ਤੱਤਾਂ ਦਾ ਹੈ, ਮਿੱਟੀ ਹੈ, ਪਾਣੀ ਹੈ, ਹਵਾ ਹੈ, ਅਗਨ ਹੈ। ਮੈਨੂੰ ਕਹਿਣ ਲੱਗੇ, ਤੁਸੀਂ ਦੱਸ ਸਕਦੇ ਹੋ ਸਰੀਰ ਦੇ ਵਿੱਚ ਆਕਾਸ਼ ਕਿਹੜੀ ਥਾਂ ਤੇ ਹੈ? ਸਰੀਰ ਦੇ ਵਿੱਚ ਮਿੱਟੀ ਹੈ, ਸਰੀਰ ਦੇ ਵਿੱਚ ਪਾਣੀ ਹੈ, ਸਰੀਰ ਦੇ ਵਿੱਚ ਅਗਨ ਹੈ, ਸਰੀਰ ਦੇ ਵਿੱਚ ਹਵਾ ਹੈ, ਇਹ ਤੇ ਹੈ। ਦੱਸੋ ਸਰੀਰ ਦੇ ਵਿੱਚ ਆਕਾਸ਼ ਕਿਹੜੀ ਥਾਂ ਤੇ ਹੈ? ਕਹਿੰਦੇ ਭਾਰਤ ਦੇ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਇੱਕ ਗਲਤ ਬਿਆਨੀ ਕਰ ਦਿੱਤੀ, ਫਿਰ ਸਾਰੇ ਮੱਖੀ ਤੇ ਮੱਖੀ ਮਾਰਨ ਲੱਗ ਪਏ। ਮੈਨੂੰ ਕਹਿਣ ਲੱਗੇ, ਜੈਨ, ਬੌਧ, ਸਿੱਖ ਪੰਜ ਤੱਤਾਂ ਦਾ ਰਟਨ ਕਰੀ ਜਾਂਦੇ ਨੇ, ਇਹ ਮੱਖੀ ਦੇ ਉੱਤੇ ਮੱਖੀ ਮਾਰਨਾ ਹੈ, ਚਾਰ ਤੱਤ ਨੇ। ਇਸਲਾਮ ਚਾਰ ਤੱਤ ਮੰਨਦਾ ਹੈ, ਯਹੂਦੀ, ਪਾਰਸੀ, ਈਸਾਈ ਚਾਰ ਤੱਤ ਮੰਨਦੇ ਨੇ। ਜਦੋਂ ਉਸ ਮੌਲਵੀ ਫਾਜ਼ਲ ਨੇ ਮੈਨੂੰ ਇਹ ਆਖਿਆ, ਰਿਹਾ 2 ਮਹੀਨੇ ਨਾਲ ਸੀ, ਉਦੋਂ ਗਿਆਨੀ ਬਲਵਿੰਦਰ ਸਿੰਘ ਜੀ ਵੀ ਨਾਲ ਸਨ, ਉਹ ਵੀ 2-2.5 ਮਹੀਨੇ ਨਾਲ ਰਿਹਾ ਸੀ। ਕਹਿਣ ਲੱਗਾ, ਮੈਂ ਗੁਰਬਾਣੀ ਦੀ ਕਥਾ ਸੁਣਨੀ ਹੈ। ਮੈਂ ਕਿਹਾ ਠੀਕ ਹੈ, ਸੁਣ। ਮੈਨੂੰ ਕਹਿਣ ਲੱਗਾ, ਸਰੀਰ ਦੇ ਵਿੱਚ ਪੰਜਵਾਂ ਤੱਤ ਕਿਹੜੀ ਥਾਂ ਤੇ? ਆਕਾਸ਼ ਕਹਿੰਦੇ ਨੇ ਸਪੇਸ ਨੂੰ, ਅਸਥਾਨ ਨੂੰ, ਜਗ੍ਹਾ ਨੂੰ। ਮੈਂ ਕਿਹਾ ਚਾਰ ਤੱਤਾਂ ਦਾ ਇਹ ਪੁਤਲਾ ਹੈ, ਪਾਣੀ ਹੈ, ਹਵਾ ਹੈ, ਅਗਨੀ ਹੈ, ਮਿੱਟੀ ਹੈ, ਪਰ ਇਹਨੂੰ ਹੋਣ ਵਾਸਤੇ ਸਪੇਸ ਵੀ ਤੇ ਚਾਹੀਦੀ ਹੈ, ਜਗ੍ਹਾ ਵੀ ਤੇ ਚਾਹੀਦੀ ਹੈ। ਜੇ ਜਗ੍ਹਾ ਨਾ ਹੋਵੇ ਤੇ ਪਾਣੀ ਕਿੱਥੇ ਹੋਵੇਗਾ? ਜੇ ਅਸਥਾਨ ਹੀ ਨਹੀਂ ਹੈ ਤੇ ਹਵਾ ਕਿੱਥੇ ਟਿਕੇਗੀ? ਜੇ ਅਸਥਾਨ ਹੀ ਨਹੀਂ ਹੈ ਤੇ ਮਿੱਟੀ ਕਿੱਥੇ ਹੋਵੇਗੀ? ਜੇ ਜਗ੍ਹਾ ਹੀ ਨਹੀਂ ਹੈ ਤੇ ਅੱਗ ਦੇ ਵਾਸਤੇ ਫਿਰ ਕਿਹੜਾ ਟਿਕਾਣਾ ਹੋਵੇਗਾ? ਇਹਨਾਂ ਚਾਰ ਤੱਤਾਂ ਨੂੰ ਟਿਕਣ ਵਾਸਤੇ ਕੋਈ ਜਗ੍ਹਾ ਵੀ ਤੇ ਚਾਹੀਦੀ ਹੈ, ਅਸਥਾਨ ਵੀ ਤੇ ਚਾਹੀਦਾ ਹੈ। ਸਰੀਰ ਦੇ ਵਿੱਚ ਚਾਰ ਤੱਤ ਨੇ, ਸਰੀਰ ਪੰਜਵੇਂ ਤੱਤ ਦੇ ਅੰਦਰ ਹੈ, ਆਕਾਸ਼ ਦੇ ਵਿੱਚ ਹੈ। ਕਹਿਣ ਲੱਗੇ ਇਸ ਢੰਗ ਨਾਲ ਵੀ ਸੋਚਿਆ ਗਿਆ? ਤੇ ਮੈਂ ਕਿਹਾ ਇਸ ਢੰਗ ਨਾਲ ਵੀ ਸੋਚਿਆ ਗਿਆ। ਮੈਂ ਕਿਹਾ ਕਬੂਲ ਕਰ ਲਓ, ਧਰਮ ਦੇ ਸੰਬੰਧ ਜੋ ਭਾਰਤ ਦੇ ਰਿਸ਼ੀ ਮੁਨੀਆਂ ਦੀ ਖੋਜ ਹੈ, ਕਿਸੇ ਦੀ ਵੀ ਨਹੀਂ ਹੈ, ਗਹਿਰੀ ਖੋਜ ਹੈ।
ਚਾਰ ਤੱਤ ਸਰੀਰ ਦੇ ਚ ਨੇ, ਸਰੀਰ ਪੰਜਵੇਂ ਤੱਤ ਦੇ ਚ ਹੈ। ਸਰੀਰ ਨੂੰ ਹੋਣ ਵਾਸਤੇ ਸਪੇਸ ਚਾਹੀਦੀ ਹੈ, ਜਗ੍ਹਾ ਚਾਹੀਦੀ ਹੈ, ਅਸਥਾਨ ਚਾਹੀਦਾ ਹੈ। ਅਸਥਾਨ ਹੀ ਨਹੀਂ ਹੈ ਤੇ ਸਾਗਰ ਕਿੱਥੇ ਹੋਵੇਗਾ? ਅਸਥਾਨ ਹੀ ਨਹੀਂ ਹੈ ਤੇ ਧਰਤੀ ਕਿੱਥੇ ਹੋਵੇਗੀ? ਅਸਥਾਨ ਹੀ ਨਹੀਂ ਹੈ ਤੇ ਅੱਗ ਦਾ ਗੋਲਾ ਸੂਰਜ ਕਿੱਥੇ ਹੋਵੇਗਾ? ਇਹ ਹਵਾ ਕਿੱਥੇ ਹੋਵੇਗੀ? ਅਸਥਾਨ ਤੇ ਚਾਹੀਦਾ, ਸਪੇਸ ਤੇ ਚਾਹੀਦਾ। ਚਾਰ ਤੱਤ ਸਰੀਰ ਦੇ ਅੰਦਰ ਨੇ, ਸਰੀਰ ਪੰਜਵੇਂ ਤੱਤ ਦੇ ਅੰਦਰ ਹੈ। ਪੰਜ ਤੱਤ ਕਰ ਤੁਧ ਸਭ ਸ੍ਰਿਸ਼ਟ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਪੰਜ ਤੱਤ ਦਾ ਇਹ ਸਰੀਰ ਹੈ। ਹੁਣ ਆਪ ਸੁਣ ਕੇ ਹੈਰਾਨ ਹੋਵੋਗੇ, ਭਾਰਤ ਦੇ ਵਿਦਵਾਨ ਮੰਨਦੇ ਨੇ ਸਰੀਰ ਵੀ ਪੰਜ ਨੇ, ਇੱਕ ਨਹੀਂ ਹੈ। ਜਿਵੇਂ ਪਿਆਜ਼ ਦੇ ਛਿਲਕਿਆਂ ਦੇ ਥੱਲੇ ਛਿਲਕੇ ਹੁੰਦੇ ਨੇ, ਸਰੀਰ ਦੇ ਥੱਲੇ ਸਰੀਰ ਹੈ, ਫਿਰ ਹੋਰ ਸਰੀਰ ਹੈ, ਫਿਰ ਹੋਰ ਸਰੀਰ ਹੈ, ਪੰਜ ਸਰੀਰ ਨੇ। ਇਹ ਜਿਹੜਾ ਉੱਪਰ ਸਰੀਰ ਹੈ ਇਹਨੂੰ ਕਹਿੰਦੇ ਨੇ ਅੰਨਮਈ ਕੋਸ਼। ਇਹਦੇ ਥੱਲੇ ਜਿਹੜਾ ਹੈ ਉਹਨੂੰ ਕਹਿੰਦੇ ਨੇ ਪ੍ਰਾਣਮਈ ਕੋਸ਼। ਉਹਦੇ ਥੱਲੇ ਜਿਹੜਾ ਹੈ ਉਹਨੂੰ ਕਹਿੰਦੇ ਨੇ ਮਨਮਈ ਕੋਸ਼। ਉਸ ਦੇ ਥੱਲੇ ਜਿਹੜਾ ਹੈ ਉਹਨੂੰ ਕਹਿੰਦੇ ਨੇ ਵਿਗਿਆਨਮਈ ਕੋਸ਼। ਤੇ ਪੰਜਵੇਂ ਸਰੀਰ ਨੂੰ ਕਹਿੰਦੇ ਨੇ ਆਨੰਦਮਈ ਕੋਸ਼। ਇਹ ਪੰਜ ਕੋਸ਼ ਨੇ, ਪੰਜ ਪਰਦੇ ਨੇ। ਜਿਵੇਂ ਪਿਆਜ਼ ਦੇ ਛਿਲਕਿਆਂ ਦੇ ਥੱਲੇ ਛਿਲਕੇ, ਸਰੀਰ ਦੇ ਥੱਲੇ ਸਰੀਰ, ਸਰੀਰ ਦੇ ਥੱਲੇ ਸਰੀਰ। ਆਪ ਸੁਣ ਕੇ ਹੈਰਾਨ ਹੋਵੋਗੇ, ਪੰਜਾਂ ਸਰੀਰਾਂ ਦੀ ਖੁਰਾਕ ਵੀ ਅਲੱਗ-ਅਲੱਗ ਹੈ, ਅਲੱਗ-ਅਲੱਗ ਹੈ। ਔਰ ਪੰਜਾਂ ਸਰੀਰਾਂ ਦੇ ਰਸ ਵੀ ਅਲੱਗ-ਅਲੱਗ ਨੇ। ਇਹਦੇ ਲੰਬੇ ਚੌੜੇ ਖੁਲਾਸੇ 'ਚ ਪੈ ਗਿਆ ਤੇ ਮੈਂ ਇਹਨਾਂ ਤੱਤਾਂ ਤੇ ਹੀ ਰੁਕ ਜਾਵਾਂਗਾ, ਪਰ ਮੁਖਤਸਰ ਮੈਂ ਅਰਜ਼ ਕਰਾਂ, ਇਹ ਜਿਹੜਾ ਉੱਪਰ ਹੈ ਅੰਨਮਈ ਕੋਸ਼, ਬਾਬਾ ਫਰੀਦ ਕਹਿੰਦੇ ਨੇ ਸਾਢੇ ਤ੍ਰੈ ਮਣ ਦੇਹੁਰੀ ਚੱਲੇ ਪਾਣੀ ਅੰਨ। ਇਹ ਅੰਨ ਪਾਣੀ ਦਾ ਪੁਤਲਾ ਹੈ। ਸਰੀਰ ਅੰਨਮਈ ਕੋਸ਼ ਅੰਨ ਪਾਣੀ ਤੋਂ ਬਿਨਾਂ ਨਹੀਂ ਚੱਲ ਸਕਦਾ। ਇਹ ਸਾਰਾ ਢਾਂਚਾ ਅੰਨ ਪਾਣੀ ਨਾਲ ਬਣਦਾ। ਅੰਨ ਪਾਣੀ ਠੀਕ ਨਹੀਂ ਮਿਲਿਆ, ਪੰਜ ਤੱਤਾਂ ਦਾ ਸਰੀਰ ਦੇ ਵਿੱਚ ਬੈਲੈਂਸ ਵਿਗੜ ਗਿਆ, ਤਾਂ ਉਸ ਤੋਂ ਜਿਹੜਾ ਰੋਗ ਪੈਦਾ ਹੁੰਦਾ ਹੈ ਉਹਨੂੰ ਕਹਿੰਦੇ ਨੇ ਆਹਾਰਕ ਰੋਗ। ਅੰਨ ਪਾਣੀ ਠੀਕ ਨਹੀਂ ਮਿਲਿਆ, ਅੰਨ ਪਾਣੀ ਸਰੀਰ ਦੇ ਮੁਤਾਬਕ ਨਹੀਂ ਸੀ।
ਅੰਨ ਪਾਣੀ ਨੇ ਪੰਜ ਤੱਤਾਂ ਦਾ ਬੈਲੈਂਸ, ਤਵਾਜ਼ਨ ਵਿਗਾੜ ਦਿੱਤਾ। ਇਹਨੂੰ ਕਹਿੰਦੇ ਨੇ ਆਹਾਰਕ ਰੋਗ। ਆਹਾਰਕ ਰੋਗ ਜੋ ਖਾਣ ਪੀਣ ਦੇ ਨਾਲ ਪੈਦਾ ਹੋਇਆ ਹੈ ਰੋਗ, ਫਿਰ ਆਯੁਰਵੇਦ ਆਚਾਰੀਆ ਕਹਿੰਦੇ ਨੇ ਖਾਣ ਪੀਣ ਨਾਲ ਠੀਕ ਹੋਵੇਗਾ, ਹੁਣ ਠੀਕ ਵੀ ਨਹੀਂ ਹੋ ਸਕਦਾ, ਖਾਣ ਪੀਣ ਨਾਲ ਹੀ ਠੀਕ ਹੋਵੇਗਾ। ਆਹਾਰਕ ਰੋਗ, ਫਿਰ ਆਯੁਰਵੇਦ ਆਚਾਰੀਆ ਕਹਿੰਦੇ ਨੇ ਆਹਾਰ ਚਿਕਿਤਸਾ, ਆਹਾਰ ਔਸ਼ਧੀ। ਇਹਨੂੰ ਖੁੱਲ੍ਹ ਕੇ ਇੰਜ ਕਹਿੰਦੇ ਨੇ ਖਾਣਾ ਪੀਣਾ ਜ਼ਹਿਰ ਹੈ, ਖਾਣਾ ਪੀਣਾ ਅੰਮ੍ਰਿਤ ਹੈ। ਹੁਣ ਸਵਾਲ ਪੈਦਾ ਹੁੰਦਾ ਹੈ, ਕਿਹੜਾ ਖਾਣਾ ਪੀਣਾ ਜ਼ਹਿਰ ਹੈ, ਕਿਹੜਾ ਜ਼ਹਿਰ ਹੈ? ਇੱਕ ਮਨੁੱਖ ਹੈ ਜੋ ਬਹੁਤ ਪ੍ਰਕਾਰ ਦੀਆਂ ਚੀਜ਼ਾਂ ਖਾਂਦਾ ਹੈ, ਕੋਈ ਪਸ਼ੂ ਇਤਨੀਆਂ ਪ੍ਰਕਾਰ ਦੀਆਂ ਚੀਜ਼ਾਂ ਨਹੀਂ ਖਾਂਦਾ। ਗਊ ਵੀ ਇੱਕ ਵਿਸ਼ੇਸ਼ ਤਰ੍ਹਾਂ ਦੀ ਘਾਸ ਖਾਂਦੀ, ਹਰ ਤਰ੍ਹਾਂ ਦੀ ਘਾਸ ਨਹੀਂ ਖਾਂਦੀ, ਇਹ ਵੀ ਮੈਂ ਅਰਜ਼ ਕਰਦੇ ਹਾਂ। ਬੱਕਰੀਆਂ ਵੀ ਇੱਕ ਵਿਸ਼ੇਸ਼ ਤਰ੍ਹਾਂ ਦੇ ਪੱਤੇ ਖਾਂਦੀਆਂ ਨੇ, ਹਰ ਤਰ੍ਹਾਂ ਦੇ ਪੱਤੇ ਉਹ ਵੀ ਨਹੀਂ ਖਾਂਦੀਆਂ। ਘੋੜਾ ਵੀ ਇੱਕ ਵਿਸ਼ੇਸ਼ ਤਰ੍ਹਾਂ ਦੀ ਘਾਸ ਖਾਂਦਾ ਹੈ, ਹਰ ਤਰ੍ਹਾਂ ਦੀ ਘਾਸ ਨੂੰ ਉਹ ਵੀ ਮੂੰਹ ਨਹੀਂ ਮਾਰਦਾ। ਊਠ ਵੀ ਇੱਕ ਖਾਸ ਤਰ੍ਹਾਂ ਦੇ ਪੱਤਿਆਂ ਨੂੰ ਖਾਂਦੇ ਨੇ, ਹਰ ਤਰ੍ਹਾਂ ਦੇ ਪੱਤਿਆਂ ਨੂੰ ਨਹੀਂ ਖਾਂਦੇ, ਸੁੰਘ ਕੇ ਛੋੜ ਦਿੰਦੇ ਨੇ। ਇੱਕ ਮਨੁੱਖ ਹੈ, ਹਜ਼ਾਰਾਂ ਕਿਸਮਾਂ ਦੇ ਪਕਵਾਨ ਖਾਂਦਾ ਹੈ, ਜਾਂ ਇੰਝ ਕਹਿ ਲਓ ਹਰ ਚੀਜ਼ ਖਾਂਦਾ ਹੈ, ਸੱਪ ਤੱਕ ਵੀ ਖਾਂਦਾ ਹੈ, ਇਹ ਤੇ ਖਾਂਦਾ ਹੈ। ਹੁਣ ਐਸਾ ਕਿਹੜਾ ਖਾਣਾ ਹੈ ਜੋ ਜ਼ਹਿਰ ਹੈ, ਐਸਾ ਕਿਹੜਾ ਖਾਣਾ ਹੈ ਜੋ ਰੋਗ ਹੈ? ਕਿਉਂਕਿ ਆਯੁਰਵੇਦ ਆਚਾਰੀਆ ਕਹਿੰਦੇ ਨੇ ਆਹਾਰ ਰੋਗ, ਆਹਾਰ ਚਿਕਿਤਸਾ। ਖਾਣਾ ਪੀਣਾ ਰੋਗ ਹੈ, ਖਾਣਾ ਪੀਣਾ ਦਾਰੂ ਹੈ, ਖਾਣਾ ਪੀਣਾ ਜ਼ਹਿਰ ਹੈ, ਖਾਣਾ ਪੀਣਾ ਅੰਮ੍ਰਿਤ ਹੈ। ਕਿਹੜਾ ਖਾਣਾ ਪੀਣਾ ਜ਼ਹਿਰ ਹੈ ਤੇ ਕਿਹੜਾ ਖਾਣਾ ਪੀਣਾ ਅੰਮ੍ਰਿਤ ਹੈ, ਇੱਕੋ ਹੀ ਪੰਕਤੀ 'ਚ ਗੁਰੂ ਨਾਨਕ ਨਿਰਣਾ ਕਰਦੇ ਨੇ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ ਮਨ ਮੇ ਚਲੇ ਵਿਕਾਰ। ਬਾਬਾ ਹੋਰ, ਉਹ ਹੋਰ ਕੀ ਹੈ, ਉਹ ਹੋਰ ਕੀ ਹੈ? ਭੁੱਖ ਤੇ ਹੈ ਨਹੀਂ ਤੇ ਖਾਈ ਜਾ ਰਿਹਾ ਹੋਰ। ਇਹਦੇ ਅਰਥ ਇਹ ਨੇ ਗੁਰਬਾਣੀ ਗ੍ਰਾਮਰ ਦੇ ਮੁਤਾਬਕ, ਗੁਰਬਾਣੀ ਵਿਆਕਰਣ ਦੇ ਮੁਤਾਬਕ।
ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਭੁੱਖ ਨਹੀਂ ਹੈ, ਖਾ ਰਿਹਾ ਹੈ, ਹੁਣ ਇੱਕ ਇੱਕ ਬੁਰਕੀ ਰੋਗ ਹੈ। ਭੁੱਖ ਨਹੀਂ ਹੈ, ਖਾ ਰਿਹਾ ਹੈ, ਹੁਣ ਇੱਕ ਇੱਕ ਬੁਰਕੀ ਜ਼ਹਿਰ ਹੈ। ਭੁੱਖ ਹੈ, ਖਾ ਰਿਹਾ ਹੈ, ਇੱਕ ਇੱਕ ਬੁਰਕੀ ਅੰਮ੍ਰਿਤ ਹੈ, ਇੱਕ ਇੱਕ ਬੁਰਕੀ ਦਾਰੂ ਹੈ। ਇੱਕ ਇੱਕ ਬੁਰਕੀ ਖਾ ਰਿਹਾ ਹੈ, ਭੁੱਖ ਹੈ ਤਾਂ ਦਾਰੂ ਹੈ, ਅੰਮ੍ਰਿਤ ਹੈ। ਭੁੱਖ ਬਿਲਕੁਲ ਨਹੀਂ ਹੈ, ਹੁਣ ਇੱਕ ਇੱਕ ਬੁਰਕੀ ਜ਼ਹਿਰ ਹੈ ਤੇ ਰੋਗ ਹੈ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ, ਮਨ ਮੇ ਚਲੇ ਵਿਕਾਰ। ਇਹ ਖਾਧਾ ਹੋਇਆ ਜੋ ਭੁੱਖ ਨਹੀਂ ਹੈ, ਤਨ ਨੂੰ ਤੇ ਪੀੜਤ ਕਰੇਗਾ, ਚੂੰਕਿ ਅਧਿਕ ਸ਼ਕਤੀ ਬਣਾਏਗਾ ਤਾਂ ਮਨ ਵਿਕਾਰੀ ਹੋਵੇਗਾ, ਮਨ ਦੇ ਅੰਦਰ ਪ੍ਰਬਲ ਵਾਸ਼ਨਾਵਾਂ ਜਾਗਣਗੀਆਂ, ਜਿਹਨੂੰ ਸੀਮਾ ਦੇ ਚ ਰੱਖਣਾ ਬੜਾ ਔਖਾ ਹੋ ਜਾਏਗਾ, ਤਨ ਵੀ ਰੋਗੀ ਹੋਵੇਗਾ। ਤੋ ਮੁਖਤਸਰ ਮੈਂ ਅਰਜ਼ ਕਰਾਂ, ਅੰਨਮਈ ਕੋਸ਼, ਇਸ ਤੋਂ ਬਾਅਦ ਦੂਸਰਾ ਸਰੀਰ ਮੰਨਦੇ ਨੇ ਪ੍ਰਾਣਮਈ ਕੋਸ਼। ਇਹਨੂੰ ਤਾਜ਼ੀ ਪਵਨ ਚਾਹੀਦੀ, ਹਵਾ ਚਾਹੀਦੀ। ਜਿਹੜਾ ਮਨੁੱਖ ਹਰ ਵਕਤ ਪਰੂਥੀ ਹਵਾ ਦੇ ਚ ਰਹਿੰਦਾ ਹੋਵੇ, ਬੰਦ ਕਮਰੇ 'ਚ 24 ਘੰਟੇ ਹਰ ਵਕਤ, ਹੋ ਸਕਦਾ ਐਸੇ ਮਨੁੱਖ ਦਾ ਪ੍ਰਾਣਮਈ ਕੋਸ਼ ਰੋਗੀ ਹੋ ਜਾਏ। ਆਯੁਰਵੇਦ ਆਚਾਰੀਆ ਕਹਿੰਦੇ ਨੇ ਜੋ ਬਹੁਤ ਵੱਡੇ ਵੱਡੇ ਸ਼ਹਿਰ ਨੇ ਤੇ ਸੰਘਣੀ ਥਾਂ ਤੇ ਰਹਿਣ ਵਾਲੇ ਲੋਕ ਨੇ, ਬਿਲਕੁਲ ਬੰਦ ਕਮਰਿਆਂ 'ਚ ਖੁੱਲ੍ਹੀ ਹਵਾ ਵਿੱਚ ਰਹਿਣਾ ਉਹਨਾਂ ਨੂੰ ਨਸੀਬ ਹੀ ਨਹੀਂ ਆਉਂਦਾ। ਅਕਸਰ ਉਹਨਾਂ ਦੇ ਪ੍ਰਾਣਮਈ ਕੋਸ਼ ਰੋਗੀ ਹੋ ਜਾਂਦੇ ਨੇ। ਹਵਾ ਦੀਆਂ ਬਿਮਾਰੀਆਂ, ਦਮਾ ਇਤਾਵਦਿਕ ਹੋਰ ਸੈਂਕੜੇ ਇਸ ਤਰ੍ਹਾਂ ਦੇ ਰੋਗ ਉਹਨਾਂ ਨੂੰ ਹੋ ਜਾਂਦੇ ਨੇ। ਉਹ ਪ੍ਰਾਣਮਈ ਕੋਸ਼ ਦਾ ਰੋਗ ਹੈ, ਇਸ ਸਰੀਰ ਦਾ ਰੋਗ ਨਹੀਂ ਹੈ, ਅੰਨਮਈ ਕੋਸ਼ ਦਾ ਰੋਗ ਨਹੀਂ ਹੈ। ਪੁਰਾਣੇ ਜਿਹੜੇ ਵੈਦ ਕਿਸੇ ਦਾ ਇਲਾਜ ਕਰਦੇ ਸਨ ਤਾਂ ਦੇਖਦੇ ਸਨ ਰੋਗ ਦੀ ਜੜ ਕਿਹੜੇ ਕੋਸ਼ ਦੇ 'ਚ ਹੈ, ਕਿਹੜੇ ਸਰੀਰ ਦੇ 'ਚ ਹੈ। ਅੰਨਮਈ ਕੋਸ਼ ਦੇ 'ਚ ਹੈ ਉਹਦੀ ਜੜ ਕਿ ਪ੍ਰਾਣਮਈ ਕੋਸ਼ ਦੇ 'ਚ ਹੈ ਉਹਦੀ ਜੜ ਕਿ ਮਨਮਈ ਕੋਸ਼ ਦੇ 'ਚ ਹੈ ਉਹਦੀ ਜੜ, ਇਹ ਦੇਖਦੇ ਹੁੰਦੇ ਸਨ। ਆਯੁਰਵੇਦ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ। ਕਿਉਂ? ਉਹ ਸਲੋ ਸਪੀਡ ਨਾਲ ਚੱਲਦੇ ਸਨ, ਆਹਿਸਤਾ ਆਹਿਸਤਾ।
ਇੱਕਦਮ ਸਿਰਦਰਦੀ ਦੂਰ ਕਰਨਾ, ਇੱਕਦਮ ਕਿਸੇ ਬਿਮਾਰੀ ਨੂੰ ਖਤਮ ਕਰਨਾ, ਉਹਨਾਂ ਕੋਲ ਇਸ ਢੰਗ ਦੀਆਂ ਔਸ਼ਧੀਆਂ ਨਹੀਂ ਸਨ ਤੇ ਇੱਕਦਮ ਖਤਮ ਕਰਨਾ ਉਹਨੂੰ ਹਾਨੀਕਾਰਕ ਵੀ ਉਹ ਕਹਿੰਦੇ ਸਨ। ਕਹਿੰਦੇ ਨੇ ਜਦ ਇਹ ਪ੍ਰਗਟ ਆਹਿਸਤਾ ਆਹਿਸਤਾ ਹੋਇਆ, ਇਹਨੂੰ ਰੁਖਸਤ ਵੀ ਆਹਿਸਤਾ ਆਹਿਸਤਾ ਕਰਨਾ ਹੈ। ਇਹਨੂੰ ਪ੍ਰਗਟ ਹੋਣ ਦੇ ਜਿਤਨਾ ਸਮਾਂ ਲੱਗਿਆ, ਇਹਨੂੰ ਖਤਮ ਹੋਣ ਦੇ ਜਿਤਨਾ ਸਮਾਂ ਚਾਹੀਦਾ ਹੈ। ਇਹਨੂੰ ਅੱਗੇ ਆਉਣ ਦੇ ਵਾਸਤੇ ਜਿਤਨਾ ਸਮਾਂ ਲੱਗਿਆ, ਇਹਨੂੰ ਪਿੱਛੇ ਜਾਣ ਦੇ ਜਿਤਨਾ ਸਮਾਂ ਲੱਗੇਗਾ। ਪਰ ਮਨੁੱਖ ਅੱਜ ਬੜਾ ਜਲਦੀ ਦੇ ਚ ਹੈ। ਤਾਂ ਹੋਇਆ ਕਿ ਐਸੀ ਦਵਾਈਆਂ ਜੋ ਜਲਦੀ ਠੀਕ ਕਰਦੇ ਨੇ, ਸਾਰੇ ਸਿਆਣੇ ਨੇ ਸਮਝਦੇ ਨੇ, ਸਾਈਡ ਇਫੈਕਟ ਪੈਦਾ ਹੋ ਜਾਂਦਾ ਹੈ, ਉਹ ਕਿਸੇ ਦੂਜੇ ਰੋਗ ਨੂੰ ਜਨਮ ਦਿੰਦੇ ਨੇ। ਪ੍ਰਾਣਮਈ ਕੋਸ਼ ਦੀ ਗਿਜ਼ਾ ਹੈ ਚੰਗੀ ਸਾਫ਼ ਸੁਥਰੀ ਹਵਾ। ਪ੍ਰਾਣਾਯਮ ਇੱਕ ਤਰੀਕੇ ਦੇ ਨਾਲ ਇਹ ਦੂਜੇ ਸਰੀਰ ਦੀ ਐਕਸਰਸਾਈਜ਼ ਹੈ। ਲੰਬੇ ਸਾਹ ਲੈਣਾ, ਤਿੱਖੇ ਸਵਾਸ ਲੈਣੇ, ਇਹ ਅੰਨਮਈ ਕੋਸ਼ ਦੀ ਐਕਸਰਸਾਈਜ਼ ਨਹੀਂ ਹੈ, ਪ੍ਰਾਣਮਈ ਕੋਸ਼ ਦੀ ਐਕਸਰਸਾਈਜ਼ ਹੈ। ਤੀਜਾ ਸਰੀਰ ਮਨਮਈ ਕੋਸ਼, ਇਹਨੂੰ ਕੀ ਚਾਹੀਦਾ ਹੈ? ਇਹਦੀ ਖੁਰਾਕ ਕੀ ਹੈ? ਇਹਦੀ ਵੀ ਚੰਗੀ ਤੇ ਮਾੜੀ ਖੁਰਾਕ ਹੈ। ਚੰਗੇ ਵਿਚਾਰ ਚੰਗੀ ਖੁਰਾਕ ਹੈ, ਮਾੜੇ ਵਿਚਾਰ ਮਾੜੀ ਖੁਰਾਕ ਹੈ। ਮਾੜੀ ਖੁਰਾਕ। ਜਿਵੇਂ ਅੰਨਮਈ ਕੋਸ਼ ਤੇ ਮਨੁੱਖ ਚੰਗਾ ਮਾੜਾ ਖਾ ਸਕਦਾ ਹੈ, ਜਿਵੇਂ ਪ੍ਰਾਣਮਈ ਕੋਸ਼ ਦੇ ਚ ਮਨੁੱਖ ਚੰਗੀ ਮਾੜੀ ਹਵਾ ਦੇ ਚ ਰਹਿ ਸਕਦਾ ਹੈ, ਇਸ ਤਰ੍ਹਾਂ ਮਨ ਦੇ ਤਲ ਦੇ ਉੱਤੇ ਵੀ ਚੰਗੇ ਮਾੜੇ ਵਿਚਾਰਾਂ ਨੂੰ ਗ੍ਰਹਿਣ ਕਰ ਸਕਦਾ। ਇਹ ਕਥਾ, ਇਹ ਕੀਰਤਨ, ਇਹ ਗੁਰਬਾਣੀ ਦੀ ਵਿਚਾਰ, ਇਹ ਚੰਗੀ ਗਿਜ਼ਾ ਹੈ। ਇਹ ਬਹੁਤ ਥੋੜੇ ਲੋਕੀ ਖਾਂਦੇ ਨੇ। ਗੰਦਾ ਸਾਹਿਤ, ਲਿਟਰੇਚਰ ਪੜ੍ਹਨ ਵਾਲੇ ਬਹੁਤ ਨੇ। ਹਰ ਵਕਤ ਗਲਤ ਸੋਚਣਾ, ਗਲਤ ਫੁਰਨੇ, ਤੋ ਇਹ ਮਨ ਦੀ ਗਲਤ ਗਿਜ਼ਾ ਹੈ। ਇਹਦੇ ਨਾਲ ਕੀ ਹੋਵੇਗਾ? ਮਾਨਸਿਕ ਰੋਗ। ਇਸ ਰੋਗ ਦੀ ਜੜ ਮਨ ਦੇ ਚ ਹੈ, ਪ੍ਰਾਣਮਈ ਕੋਸ਼ ਦੇ ਚ ਨਹੀਂ ਹੈ। ਉਸ ਰੋਗ ਦੀ ਜੜ ਇਸ ਅੰਨਮਈ ਕੋਸ਼ ਦੇ ਚ ਨਹੀਂ ਹੈ, ਪ੍ਰਾਣਮਈ ਕੋਸ਼ ਦੇ ਚ ਨਹੀਂ ਹੈ, ਮਨਮਈ ਕੋਸ਼ ਦੇ ਚ ਹੈ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਜੋ ਅੱਜ ਦੇ ਮਨੋਚਿੰਤਕ ਕਹਿੰਦੇ ਨੇ, ਧਾਰਮਿਕ ਮਨੋਚਿੰਤਕ, ਅੱਜ ਅੰਨਮਈ ਕੋਸ਼ ਇਤਨਾ ਰੋਗੀ ਨਹੀਂ ਹੈ, ਮਨਮਈ ਕੋਸ਼ ਜ਼ਿਆਦਾ ਰੋਗੀ ਹੈ।
ਅੱਜ ਪ੍ਰਾਣਮਈ ਕੋਸ਼ ਤੋਂ ਵੀ ਕਈ ਗੁਣਾ ਜ਼ਿਆਦਾ ਮਨਮਈ ਕੋਸ਼ ਰੋਗੀ ਹੈ, ਬੜਾ ਭਿਅੰਕਰ ਰੋਗੀ ਹੈ, ਮਾਨਸਿਕ ਰੋਗ। ਕਿਸੇ ਵਕਤ ਇਸ ਦਾ ਪੂਰਾ ਖੁਲਾਸਾ ਕਰਾਂਗੇ, ਕਿਵੇਂ ਅੰਦਾਜ਼ਾ ਲਾਓਗੇ ਬੰਦਾ ਮਾਨਸਿਕ ਰੋਗੀ ਹੈ। ਗੱਲ ਗੱਲ ਤੇ ਕ੍ਰੋਧ ਕਰਦਾ ਹੈ, ਹਰ ਵਕਤ ਕ੍ਰੋਧ ਜਲਿਆ ਹੋਇਆ ਹੈ, ਈਰਖਾ ਜਲਿਆ ਹੈ, ਮਾਨਸਿਕ ਰੋਗੀ ਹੈ। ਹੁਣ ਤੇ ਅੱਜ ਦੇ ਮਨੋਚਿੰਤਕ ਵੀ ਕਹਿਣ ਲੱਗ ਪੈਣ, ਬੜੇ ਬੜੇ ਅਪਰਾਧੀ ਜੋ ਕ੍ਰੋਧਵਸ ਹੋ ਕੇ ਕਤਲ ਕਰਦੇ ਨੇ, ਮਾਨਸਿਕ ਰੋਗੀ ਨੇ। ਕਹਿੰਦੇ ਨੇ ਇਹਨਾਂ ਤੇ ਤਰਸ ਖਾਓ, ਇਹਨਾਂ ਦਾ ਇਲਾਜ ਕਰੋ। ਲੜਾਈ ਝਗੜੇ ਜੋ ਕਤਲ ਕਰ ਬੈਠਦੇ ਨੇ, ਮਾਨਸਿਕ ਰੋਗੀ। ਭਾਰਤ ਦੇ ਕਈ ਦਫਾ ਦਾਸ ਨੂੰ ਬੇਸ਼ਤਰ ਜੇਲ੍ਹਾਂ ਦੇ ਵਿੱਚ ਵੀ ਕਥਾ ਕਰਨ ਵਾਸਤੇ ਜਾਣਾ ਪੈਂਦਾ ਹੈ। ਇਹ ਬੈਂਗਲੌਰ ਦੇ ਸੱਜਣ ਆਏ ਨੇ, ਇਹ ਮੇਰੇ ਨਾਲ ਹੀ ਗਏ ਸਨ ਬੈਂਗਲੌਰ ਦੀ ਜੇਲ੍ਹ ਵਿੱਚ। ਕੋਈ 4000 ਕੈਦੀ ਸਨ। ਇਹ ਬੱਚੀਆਂ ਨਵਨੀਤ ਕੌਰ, ਉਹਨਾਂ ਨੇ ਸ਼ਬਦ ਵੀ ਸੁਣਾਇਆ ਕੈਦੀਆਂ ਨੂੰ। 4000 ਕੈਦੀਆਂ ਦਾ ਇਕੱਠ ਸੀ। ਇੱਕ ਘੰਟਾ ਦਾਸ ਨੇ ਉਹਨਾਂ ਨੂੰ ਗੁਰਬਾਣੀ ਵਿਚਾਰ ਸੁਣਾਈ ਹਿੰਦੀ ਦੇ ਵਿੱਚ, ਕਿਉਂਕਿ ਕੰਨੜ ਲੋਕ ਸਨ। ਸਾਰਾ ਰਿਕਾਰਡ ਵੀ ਕੀਤਾ ਗਿਆ। ਇੰਦੌਰ ਦੀ ਜੇਲ੍ਹ ਦੇ ਵਿੱਚ ਵੀ ਦਾਸ 2 ਦਿਨ ਹਾਜ਼ਰੀ ਭਰਨ ਜਾਂਦਾ ਹੁੰਦਾ ਸੈਂਟਰਲ ਜੇਲ੍ਹ ਦੇ ਵਿੱਚ, ਜੋਧਪੁਰ ਔਰ ਇਸ ਤਰ੍ਹਾਂ ਰਾਏਪੁਰ, ਹੋਰ ਕਈ ਜੇਲ੍ਹਾਂ ਦਾਸ ਦਾ ਜਾਣਾ ਹੁੰਦਾ, ਬੁਲਾਉਂਦੇ ਨੇ। ਕੁਛ ਮੌਲਵੀ ਜਾਂ ਹੋਰ ਪੰਡਤ ਵਿਦਵਾਨ ਵੀ ਅੰਦਰ ਜਾਂਦੇ ਰਹਿੰਦੇ ਨੇ ਕਥਾ ਕਰਨ ਵਾਸਤੇ, ਕੈਦੀਆਂ ਨੂੰ ਸੁਣਾਉਣ ਵਾਸਤੇ। ਇੱਕ ਸਿੰਘ ਕੈਦੀ ਮੈਂ ਦੇਖ ਕੇ ਦੰਗ ਰਹਿ ਗਿਆ। ਅੰਮ੍ਰਿਤ ਵੇਲੇ ਆਂਦਾ ਸੀ ਗੁਰਦੁਆਰੇ, ਝੂਮ ਝੂਮ ਕੇ ਕੀਰਤਨ ਸੁਣਦਾ ਸੀ ਔਰ ਕਤਲ ਵੀ ਉਸਨੇ ਗੁਰਦੁਆਰੇ 'ਚ ਕੀਤਾ ਕਿਰਪਾਨ ਕੱਢ ਕੇ। ਪਸ਼ਚਾਤਾਪ ਉਸ ਨੂੰ ਬੜਾ ਸੀ। ਕ੍ਰੋਧ ਇੱਕ ਵੇਗ ਹੈ ਜਿਹਦੇ 'ਚ ਮਨੁੱਖ ਦੀ ਸੋਚਣੀ ਕੰਮ ਨਹੀਂ ਕਰਦੀ, ਨਹੀਂ ਕੰਮ ਕਰਦੀ। ਜੈਸੇ ਤਨ ਬਹੁਤ ਬਿਮਾਰ ਹੋਵੇ, ਬਹੁਤ ਬਿਮਾਰ ਹੋਵੇ, ਤਾਂ ਫਿਰ ਚੱਲਿਆ ਵੀ ਨਹੀਂ ਜਾਂਦਾ, ਹੱਥਾਂ ਨੂੰ ਕਰਨਾ ਵੀ ਔਖਾ ਹੁੰਦਾ ਹੈ, ਬੋਲਣਾ ਵੀ ਔਖਾ ਹੁੰਦਾ ਹੈ, ਬਿਮਾਰ ਤਾਪ ਚੜਿਆ ਹੈ ਬੜਾ ਜ਼ੋਰ ਦਾ। ਮਨ ਜਦ ਰੋਗੀ ਹੋਵੇ ਤਾਂ ਸੋਚਣੋਂ ਰਹਿ ਜਾਂਦਾ ਹੈ, ਸੋਚਣੋਂ ਰਹਿ ਜਾਂਦਾ ਹੈ, ਉਸ ਬੇਹੋਸ਼ੀ ਦੇ ਵਿੱਚ ਕਤਲ ਹੋ ਜਾਂਦਾ ਹੈ। ਇਸ ਵਾਸਤੇ 90% ਕਾਤਲ ਅੱਜ ਸਿਆਣੇ ਮੰਨਦੇ ਨੇ ਮਾਨਸਿਕ ਰੋਗੀ ਨੇ, ਰੋਗੀ ਨੇ, ਵੇਗ ਦੇ ਚ ਹੋ ਗਏ।
ਕ੍ਰੋਧ ਮਾਨਸਿਕ ਰੋਗ ਹੈ, ਬੜਾ ਭਿਅੰਕਰ ਮਾਨਸਿਕ ਰੋਗ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਕਹਿੰਦੇ ਨੇ, ਹੇ ਕਲ ਮੂਲੰ ਕਰੋਧੰ ਕਦੰਚ ਕਰੁਣਾ ਨਾ ਉਪਰਜਤੇ। ਹੇ ਕਲੇਸ਼ ਦੀ ਜੜ, ਹੇ ਕਲੇਸ਼ ਦੀ ਬੁਨਿਆਦ ਕ੍ਰੋਧ, ਜਦ ਤੂੰ ਕਿਸੇ ਤੇ ਅਸਵਾਰ ਹੋ ਜਾਂਦਾ ਹੈ, ਉਹਦੇ ਅੰਦਰ ਕਰੁਣਾ ਨਹੀਂ ਰਹਿੰਦੀ, ਦਇਆ ਨਹੀਂ ਰਹਿੰਦੀ, ਇਨਸਾਨੀਅਤ ਨਹੀਂ ਰਹਿੰਦੀ, ਸ਼ਰਾਫਤ ਨਹੀਂ ਰਹਿੰਦੀ। ਹੇ ਕਲ ਮੂਲੰ ਕਰੋਧੰ ਕਦੰਚ ਕਰੁਣਾ ਨਾ ਉਪਰਜਤੇ, ਬਿਖਯੰਤ ਜੀਵੰ ਵਸਿਅੰ ਕਰੋਤ ਨਰਤੰ ਕਰੋਤ ਜਥਾ ਮਰਕਟੇ। ਤੂੰ ਕਿਹਨਾਂ ਦੇ ਅੰਦਰ ਵਾਸਾ ਕਰਦਾ ਹੈ? ਹਰ ਵਕਤ ਗਲਤ ਜੋ ਸੋਚਦੇ ਰਹਿੰਦੇ ਨੇ, ਹਰ ਵਕਤ, ਜਿਨ੍ਹਾਂ ਦੀ ਮਾਨਸਿਕ ਗਿਜ਼ਾ ਗਲਤ ਹੈ, ਜਿਨ੍ਹਾਂ ਦਾ ਮਾਨਸਿਕ ਆਹਾਰ ਗਲਤ ਹੈ, ਜਿਨ੍ਹਾਂ ਦੇ ਮਨ ਦਾ ਖਾਣਾ ਗਲਤ ਹੈ, ਤੂੰ ਉਹਨਾਂ ਦੇ ਅੰਦਰ ਵਾਸਾ ਕਰਦਾ ਹੈ। ਐ ਕ੍ਰੋਧ, ਤੇਰਾ ਉੱਥੇ ਵਾਸਾ ਹੁੰਦਾ ਹੈ। ਫਿਰ ਤੂੰ ਉਹਨਾਂ ਨੂੰ ਇੰਜ ਨਚਾਉਂਦਾ ਹੈ ਜਿਵੇਂ ਮਦਾਰੀ ਬੰਦਰ ਨੂੰ ਨਚਾਉਂਦਾ ਹੈ। ਨਰਤੰ ਕਰੋਤ ਜਥਾ ਮਰਕਟੇ।
ਗਿਆਨ ਦਾ ਸਾਗਰ, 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 ਗਿਆਨ ਦਾ ਸਾਗਰ।